ਜਿਵੇਂ ਹੁਣ ਮੈਂ ਕਿਤੇ ਪ੍ਰੋਗਰਾਮ ਕਰ ਰਹੀ ਸੀ, ਮੁੰਡਿਆਂ ਨੇ ਆਪਸ ਦੇ ਵਿੱਚ ਸ਼ਰਤ ਲਾ ਲਈ ਵੀ ਆ ਕੁੜੀ ਦਾ ਨੰਬਰ ਲੈਣਾ।
ਹੂੰ। ਅੱਛਾ।
ਹੈ ਨਾ ਜੀ? ਉਹਨਾਂ ਨੇ ਕੀ ਕੀਤਾ, ਹੁਣ ਜੇ ਤਾਂ ਕੋਈ ਮੁੰਡਾ ਡਾਇਰੈਕਟ ਆ ਕੇ ਨੰਬਰ ਮੰਗਦਾ ਤਾਂ ਕੁੜੀ ਅੱਗੋਂ ਰਿਸਪੌਂਸ ਨਹੀਂ ਦਿੰਦੀ, ਜਾਂ ਹੋ ਸਕਦਾ ਹਨਾ ਪੁੱਠਾ ਸਿੱਧਾ ਵੀ ਬੋਲ ਦੇਵੇ। ਡਰ ਤਾਂ ਦੇਖੋ ਹਰ ਇੱਕ ਨੂੰ ਹੁੰਦਾ ਹਨਾ।
ਹੂੰ ਹੂੰ
ਤੇ ਉਹਨਾਂ ਨੇ ਪੰਜ ਸੌ ਰੁਪਈਆ ਇੱਕ ਬੁੱਢੇ ਜਿਹੇ ਬੰਦੇ ਨੂੰ ਦੇਤਾ, ਕਿਸੇ ਬਜ਼ੁਰਗ ਨੂੰ। ਕਹਿੰਦੇ ਲੈ ਫੜ ਵੀ ਆ ਪੰਜ ਸੌ ਰੁਪਈਆ, ਆ ਮੈਡਮ ਜਿਹੜੀ ਬੋਲ ਰਹੀ ਆ ਇਹਦਾ ਨੰਬਰ ਲਿਆ ਕੇ ਦੇ ਦੇ।
ਅੱਛਾ।
ਹਾਂ, ਤੇ ਉਹ ਬਜ਼ੁਰਗ ਮੇਰੇ ਕੋਲ ਆਇਆ, ਪਹਿਲਾਂ ਤਾਂ ਉਹਨੇ ਮੇਰੇ ਨਾਲ ਫੋਟੋ ਖਿਚਾਈ। ਕਹਿੰਦੇ ਬੇਟੇ ਮੈਂ ਤੇਰੇ ਨਾਲ ਫੋਟੋ ਕਰਾਣੀ ਆ। ਮੈਂ ਕਿਹਾ ਚਲੋ ਹਨਾ ਹੁਣ ਕੋਈ ਬਜ਼ੁਰਗ ਆਇਆ, ਮੈਂ ਕਿਹਾ ਹਾਂਜੀ ਅੰਕਲ ਜੀ ਖਿੱਚ ਲਓ।
ਹੂੰ।
ਉਹਨੇ ਪਹਿਲਾਂ ਤਾਂ ਫੋਟੋ ਖਿੱਚੀ, ਫਿਰ ਕਹਿੰਦਾ ਹੌਲੀ ਜੀ ਆ ਕੇ ਕਹਿੰਦਾ ਬੇਟੇ ਗੱਲ ਐਂ ਆ ਵੀ ਅਸੀਂ ਨਾ ਘਰ 'ਚ ਵਿਆਹ ਕਰਾਉਣਾ ਹੈਗਾ, ਵੀ ਮੇਰੇ ਪੋਤੇ ਦਾ ਵਿਆਹ, ਵੀ ਤੈਨੂੰ ਬੁੱਕ ਕਰਨਾ, ਆਪਣਾ ਨੰਬਰ ਦੇ ਦੇ। ਮੈਂ ਕਿਹਾ ਕੋਈ ਗੱਲ ਨਹੀਂ ਬਾਬਾ ਜੀ ਲੈ ਲਓ। ਮੈਂ ਨੰਬਰ ਦੇਤਾ, ਜਾ ਕੇ ਉਹਨੇ ਮੁੰਡੇ ਨੂੰ ਫੜਾਤੀ ਪਰਚੀ। ਜਿਵੇਂ ਹੁਣ।